ਨਵੇਂ ਸਾਲ ਦੇ ਮੌਕੇ ਸੁਰੱਖਿਆ ਦੇ ਪੁਲਿਸ ਨੇ ਕੀਤੇ ਖਾਸ ਪ੍ਰਬੰਧ ਐਸਐਸਪੀ ਦੀ ਅਗਵਾਈ ਵਿੱਚ ਪੁਲਿਸ ਵੱਲੋਂ ਕੱਢਿਆ ਗਿਆ ਫਲੈਗ ਮਾਰਚ ਨਵੇਂ ਸਾਲ ਦੀ ਆਮਦ ਤੇ ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਗੁਰਦਾਸਪੁਰ ਦਾਇਮਾ ਹਰੀਸ਼ ਕੁਮਾਰ ਦੀ ਪ੍ਰਧਾਨਗੀ ਹੇਠ ਫਲੈਗ ਮਾਰਚ ਕੱਢਿਆ ਗਿਆ ਜੋ ਪੁਲਿਸ ਲਾਈਨ ਤੋਂ ਸ਼ੁਰੂ ਹੋ ਕੇ ਡਾਕ ਖਾਨਾ ਚੌਂਗ ਲਾਇਬ੍ਰੇਰੀ ਚੌਂਗ ਤੋਂ ਹੁੰਦਾ ਹੋਇਆ ਕਹਨੂ ਵਾਂਡ ਚੌਂਗ ਵਿਖੇ ਸਮਾਪਤ ਹੋਇਆ ਫਲੈਗ ਮਾਰਕ ਵਿੱਚ ਟ੍ਰੈਫਿਕ ਪੁਲਿਸ ਮਹਿਲਾ ਪੁਲਿਸ ਮੁਲਾਜ਼ਮਾਂ ਤੇ ਸਪੈਸ਼ਲ ਟਾਸਕ ਫੋਰਸ ਦੇ ਜਵਾਨ ਵੀ ਸ਼ਾਮਿਲ ਸਨ ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਨਵੇਂ ਸਾਲ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਵਿੱਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਪੰਘੋੜੇ ਅਤੇ ਅਪਰਾਧਿਕ ਰਿਕਾਰਡ ਵਾਲੇ ਸ਼ਰਾਰਤੀ ਅਨਸਰਾਂ ਨੂੰ ਫੜਨ ਲਈ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ ਲੁੜਿੰਦੇ ਵਿਅਕਤੀਆਂ ਨੂੰ ਵੀ ਟ੍ਰੇਸ ਕਰਕੇ ਫੜਿਆ ਜਾ ਰਿਹਾ ਹੈ ਤਾਂ ਜੋ ਨਵੇਂ ਸਾਲ ਤੇ ਕੋਈ ਅਪਰਾਧ ਨਾ ਕਰ ਸਕੇ ਉਨਾਂ ਨੇ ਦੱਸਿਆ ਕਿ ਹੋਟਲਾਂ 'ਚ ਜਿੱਥੇ-ਜਿੱਥੇ ਨਵੇਂ ਸਾਲ ਦੇ ਜਸ਼ਨਾਂ ਦੇ ਪ੍ਰੋਗਰਾਮ ਹੋਣੇ ਹਨ ਉੱਥੇ-ਉੱਥੇ ਰਾਤ ਸਮੇਂ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਅਤੇ ਗੁਰਦਾਸਪੁਰ ਬਾਈਪਾਸ ਤੇ ਵੀ ਹਾਈ-ਟੈਕ ਚੌਂਕੀ ਲਗਾਈ ਗਈ ਹੈ ਜੋ 24 ਘੰਟੇ ਵਾਹਨਾਂ ਦੀ ਚੈਕਿੰਗ ਕਰੇਗੀ ਤੁੰਦ ਨੂੰ ਧਿਆਨ 'ਚ ਰੱਖਦਿਆਂ ਸਰਹੰਦੀ ਖੇਤਰ ਤੇ ਪੁਲਿਸ ਵੀ ਤਾਇਨਾਤ ਕੀਤੀ ਗਈ ਤਾਂ ਜੋ ਕੋਈ ਅਪਰਾਧੀ ਕਿਸੇ ਵੀ ਵੱਡੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ ਉਨਾ ਜ਼ਿਲੇ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੁਲਿਸ ਦਾ ਸਹਿਯੋਗ ਕਰਨ ਅਦੇ ਨਵੇਂ ਸਾਲ ਮੌਕੇ ਸ਼ਹਿਰ ਵਿੱਚ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਨਾ ਕਰਨ ਜੇਕਰ ਕੋਈ ਇਹ ਜਿਹਾ ਕਰਦਾ ਪਾਇਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਪੁਲਿਸ ਵੱਲੋਂ ਲਾਜਮਾਰਚ ਕਰਾਇਆ ਗਿਆ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਉਹ ਨਿਊ ਇਅਰ ਆ ਰਿਹਾ ਹੈ ਤੇ ਵਕਤ-ਵਕਤ ਥਾਵਾਂ ਤੇ ਸੈਲੀਬ੍ਰੇਸ਼ਨਸ ਹੋਣੇ ਨੇ ਕਈ ਸਾਰੇ ਪ੍ਰੋਗਰਾਮਸ ਹੋਣੇ ਨੇ ਉਹ ਉਹਨੂੰ ਉਪਰਕੜ ਦੇਵੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਟ੍ਰੈਫਿਕ ਕੰਟਰੋਲ ਕਰਨ ਦੇ ਲਈ ਉਹ ਅੰਦਰ ਜਿਹੜੇ ਐਂਟੀ ਸੋਸ਼ਲ 엘ਿਮੈਂਟਸ ਹੈ ਉਹ ਤਾਂ ਸੋਪਾ ਸ਼ੁਰੂ ਕੀਤਾ ਗਿਆ ਹੈ ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ ਦਾਸਾਨਾ ਚੌਕ ਲਾਇਬ੍ਰੇਰੀ ਚੌਕ ਤੋਂ ਬਾਕੀ ਸਾਰੀ ਥਾਂ ਤੋਂ ਹੁੰਦਾ ਹੋਏ ਉਹਨੇ ਬਬਰੀ ਬਾਈਪਾਸ ਤੇ ਜਾ ਰਹੇ ਹੈ ਉੱਥੋਂ ਅੱਗੇ ਫਿਰ ਇਹਨਾਂ ਨੇ ਧਾਰੀਵਾਲ ਦੇ ਵਿੱਚ 20 ਲਗਭਗ ਅਸੀਂ ਕੱਢਾਂਗੇ ਧਾਰੀਵਾਲ ਪਾਸੇ ਨਾਲ ਕਿ ਸਾਡੇ ਉੱਤੇ ਚੈਕਿੰਗ ਜਿਹੜੀ ਹੈ ਉਹ ਵਧ ਜਾਏਗੀ ਤਾਂ ਕਿ ਕੋਈ ਡਰਿੰਕ ਐਂਡ ਡਰਾਈਵਿੰਗ ਜਾਂ ਕੋਈ ਹੁੱਲੜਵਾਜ਼ੀ ਦਾ ਕੇਸ ਨਾ ਹੋਵੇ ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਆ ਜਿਹੜੇ ਅ ਜਿਹੜੇ ਪੀਓਸ ਹੈਗੇ ਅਪਸੌਂਡਰਸ ਹੈ ਉਹਨਾਂ ਤੇ ਵੀ ਅਸੀਂ ਫਿਰ ਹੁਣ ਕਾਰਵਾਈ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੇ ਕ੍ਰਿਮੀਨਲਸ ਬਾਹਰ ਹਨ ਚਾਹੇ ਉਹ ਪੀਓ ਹੈ ਚਾਹੇ ਉਹ ਬਾਕੀ ਕੇਸਸਾਂ ਦੇ ਵਿੱਚ ਵੌਂਟਡ ਹੈ ਉਹਨਾਂ ਨੂੰ ਅਸੀਂ ਫੜ ਕੇ ਅੰਦਰ ਤੇ ਇਹ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਿਹਾ ਕੋਈ ਮੁਟ ਨਹੀਂ ਕੋਈ ਚੀਜ਼ ਕੀਤੀ ਜਾ ਰਹੀ ਜਿੱਥੇ ਸੈਲੀਬ੍ਰੇਸ਼ਨ ਵਗੈਰਾ ਹੋਣਾ ਉਹ ਤੇ ਇਹ ਰਿਪੋਰਟ ਤਿਆਰ ਕੀਤੀ ਗਈ ਉਹ ਉਹ ਅਲੱਗ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹਨ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਥੇ ਅਸੀਂ ਉਦਾਂ ਵੀ ਪੋਸਟ ਪਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵਧਾ ਰਹੇ ਹਾਂ ਪੈਟਰੋਲਿੰਗ ਪਾਰਟੀਆਂ ਜਿਹੜੀ ਆ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਟੀ ਆਫ ਫੋਰਸ ਹੈ ਪੁਲਿਸ ਦੀ ਵਿਜ਼ਿਬਿਲਟੀ ਵਧਾਈ ਜਾ ਰਹੀ ਹੈ ਜਿਸ ਕਰਕੇ ਫਲੈਗਮ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਉਹ ਵਿਜ਼ਿਬਲ ਰਹੇਗਾ ਜਿਤਨਾ ਸੈਕਿਉਰਿਟੀ ਬਲੂਪ੍ਰਿੰਟ ਰਾਤ ਨੂੰ ਜਾਪ ਰਹੇ ਨੇ ਯਾਨੀ ਕਿ ਕੋਈ ਪਰਵਾਹ ਨਹੀਂ ਕੀਤਾ ਕਿ ਕੋਈ ਗਾਹ ਨੂੰ ਪ੍ਰੇਮ ਕਰੇ ਹਾਂ ਜੀ ਅਸੀਂ ਫੋਰਸ ਦਾ ਰੇਸ਼ੋ ਬਣਾ ਲਿਆ ਹੈ ਕਿ ਇੰਨਾ ਪਰਸੈਂਟ ਫੋਰਸ ਜਿਹੜੀ ਹੈ ਉਹ ਸਵੇਰ ਡਿਪਲੋਏਡ ਹੋਗੀ ਤੇ ਰਾਤ ਨੂੰ ਵੀ ਡਿਪਲੋਏਡ ਰਹੇਗੀ ਤੁਸੀਂ ਹੁਣ ਜਾਣਦੇ ਹੋ ਧੁੰਦ ਦਾ ਕਾਫੀ ਅਲਰਟ ਆਇਆ ਹੋਇਆ ਹੈ ਧੁੰਦ ਕਾਫੀ ਜ਼ਿਆਦਾ ਹੈ ਜਿਸ ਕਰਕੇ ਕਈ ਵਾਰ ਐਕਸੀਡੈਂਟ ਵੀ ਹੋ ਜਾਂਦੇ ਹਨ ਤੇ ਕਈ ਵਾਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਉਹਦਾ ਬੈਨੇਫਿਟ ਉਠਾ ਲੈਂਦੇ ਆ ਇਸ ਕਰਕੇ ਅਸੀਂ ਰਾਤ ਨੂੰ ਵੀ ਪ੍ਰੋਪਰ ਡਿਸਪਲੋਇਮੈਂਟ ਜਿਹੜੀ ਉਹ ਜਿਹੜੇ ਵਿਜ਼ਿਬਿਲਟੀ ਦੇ ਚੀਜ਼ਾਂ ਹੁੰਦੀਆਂ ਸਪੌਟਸ ਵਗੈਰਾ ਰਿਫਲੈਕਟਰਸ ਇਹ ਸਾਰੇ ਮਾਉਂਟ ਜਿੱਤੇ ਜਾਣਗੇ ਤੇ ਰਾਤ ਦੇ ਸਮੇਂ ਕਿਤੇ ਕੋਈ ਚੋਰੀ ਜਾਂ ਇਦਾਂ ਦਾ ਇੰਸਰੈਕਟ ਨਾ ਹੋਵੇ ਉਹਦੇ ਲਈ ਰਾਤ ਨੂੰ ਦੇਖਵਾ ਨੂੰ ਪ੍ਰੋਪਰ ਕੀਤਾ ਜਾਵੇ। ਹਾਂਜੀ ਸਾਡੀ ਸ਼ਹਿਰ ਵਾਸੀ ਨੂੰ ਇਹੀ ਅਪੀਲ ਹੈ ਕਿ ਨਵਾਂ ਸ਼ਹਿਰ ਹੈ ਉਹ ਤੁਸੀਂ ਅੱਛੀ ਤਰ੍ਹਾਂ ਇਹਦਾ ਸੈਲੀਬ੍ਰੇਸ਼ਨਸ ਕਰੋ ਬਟ ਕਾਨੂੰਨ ਦੀ ਪਾਲਣਾ ਕਰਦੇ ਹੋਏ ਕਿਉਂਕਿ ਕਿਤੇ ਵੀ ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਚੀਜ਼ ਦਾ ਸੈਲੀਬ੍ਰੇਟ ਨਹੀਂ ਕਰ ਸਕਦੇ ਆਦਰਵਾਈ ਸਰੋਪ ਪੁਲਿਸ ਨੂੰ ਮਜਬੂਰਨ ਆਪਣੀ ਕਾਰਵਾਈ ਕਰਨੀ ਪਈ।